Pen Drive 'ਚ ਇਹੋ ਜਿਹਾ ਕੀ ਹੈਗਾ ਆ ਜਿਹੜਾ ਲੋਕ ਵੀ ਕਿਉਂਕਿ ਜਾਣਨਾ ਚਾਹੁੰਦੇ ਨੇ, ਇਹ ਸਸਪੈਂਸ ਬਣਿਆ ਹੋਇਆ ਹੈ, ਆਖਿਰ ਹੈ ਕੀ ਉਹ Pen Drive 'ਚ?
ਕੌਣ ਚਲਾਉਂਦਾ ਸੀ, ਕੌਣ ਚਲਾਉਂਦਾ ਸੀ ਲਾਟਰੀਆਂ ਦੇ ਸਟਾਲ, ਕਿਉਂਕਿ ਸਾਰੀ ਉਂਗਲੀ ਮੇਰੇ ਤੇ ਚੱਕਦੇ ਸੀ। ਤੇ ਅੱਜ ਸੀਐਮ ਸਾਹਿਬ ਦੱਸਣ ਕਿ ਇਹ ਜਿਹੜੇ ਕਾਰਨਾਮੇ ਕਿਹਦੇ ਆ, ਕਿਹੜਾ ਐਮਐਲਏ ਹਫਤਾ ਲੈਂਦਾ ਰਿਹਾ। ਕੇਜਰੀਵਾਲ ਲੋਕਾਂ ਨੂੰ ਕਹਿੰਦੇ ਰਹੇ ਆ, अगर आपको रिश्वत दे उसका ਸਟਿੰਗ करो, अगर आपका रिश्वत देने की कोशिश करे उसका ਸਟਿੰਗ करो। ਅੱਜ ਮੈਂ ਇਹਨਾਂ ਦੇ ਐਮਐਲਏ ਸਟਿੰਗ ਕੀਤਾ, ਦੇਣ ਇਨਸਾਫ ਮੈਨੂੰ, ਇਨਸਾਫ ਕਿਉਂ ਨਹੀਂ ਦੇ ਰਹੇ?
ਉਹ ਸਟਿੰਗ ਦੇ ਵਿੱਚ ਕੀ ਹੈ ਸਰ?
ਆਉਣ ਵਾਲੇ ਸਮੇਂ 'ਚ ਲੱਗ ਜੂਗਾ ਪਤਾ। ਇਹ ਉਹ ਸਟਿੰਗ ਹੈ, ਇਹ ਸਾਰਾ ਕੁਝ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਕਾਲੇ ਕਾਰਨਾਮੇ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਇਹਨਾਂ ਦਾ ਚਿਹਰਾ ਬੇਨਕਾਬ।
ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਸਿਆਸਤ ਦੀ, ਤੇ ਸਿਆਸਤ ਇਸ ਵੇਲੇ ਜਿਹੜੀ ਪੂਰੀ ਪਾਰਾ ਚੜਿਆ ਹੋਇਆ ਹੈ। ਤੇ ਗੱਲ ਕੀਤੀ ਜਾਵੇ sheetal angural ਦੀ, ਜਿਨ੍ਹਾਂ ਨੇ ਓਪਨ ਚੈਲੰਜ ਦਿੱਤਾ ਸੀ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ, ਜੋ ਇੱਕ ਸੁਰਖੀਆਂ ਦਾ ਵਿਸ਼ੇ ਬਣੇ ਹੋਏ ਨੇ। ਇਸ ਸਮੇਂ ਸਾਡੇ ਨਾਲ sheetal angural ਹੋਣੀ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, Sheetal ਜੀ, ਅੱਜ ਤੁਸੀਂ ਟਾਈਮ ਦਿੱਤਾ ਸੀ ਸੀਐਮ ਸਾਹਿਬ ਨੂੰ, ਤੇ ਕੀ ਲੱਗਦਾ ਉਹ ਤਾਂ ਆਏ ਨਹੀਂ। ਜਿਹੜੀ ਤੁਸੀਂ ਸਬੂਤਾਂ ਦੀ ਗੱਲ ਕੀਤੀ ਸੀਗੀ, ਉਹ ਸਬੂਤ ਆਖਿਰ ਕਿਉਂ ਨਹੀਂ ਦਿਖਾਈ ਗਏ ਜਾਂ ਮੀਡੀਆ ਸਾਹਮਣੇ ਕਿਉਂ ਨਹੀਂ ਦੱਸੇ ਗਏ?
ਮੈਂ ਤੇ ਸੀਐਮ ਸਾਹਿਬ ਨੇ ਮੈਨੂੰ ਚੈਲੰਜ ਕੀਤਾ ਸੀ ਕੱਲ, ਮੈਂ ਤੇ ਪੰਜ ਤਰੀਕ ਦਿਖਾਉਣ ਦੀ ਗੱਲ ਕੀਤੀ ਸੀ। ਉਹਨਾਂ ਨੇ ਕੱਲ ਇੱਕ ਰੋਡ ਸ਼ੋਅ ਦੇ ਵਿੱਚ ਕਿਹਾ ਕਿ ਉਹ Sheetal ਸਾਹਿਬ ਕਿ ਜਿਹੜੇ ਤੂੰ ਗੱਲ ਕਰਦਾ ਹੈ, ਛੱਡ ਚਾਰ ਤਰੀਕ ਦੀ ਗੱਲ, ਛੱਡ ਤਿੰਨ, ਅੱਜ ਦੀ ਗੱਲ ਕਰ, ਹੁਣ ਦੀ ਗੱਲ ਕਰ, ਹੁਣੇ ਲਿਆ। ਇਸ ਕਰਕੇ ਮੈਂ ਉਹਨਾਂ ਦਾ ਚੈਲੰਜ ਐਕਸੈਪਟ ਕਰਨ ਤੋਂ ਬਾਅਦ ਉਹਨਾਂ ਨੂੰ ਸਮੇਂ ਦਿੱਤਾ ਸੀ ਕਿ ਸੀਐਮ ਸਾਹਿਬ ਆਓ, ਤੁਹਾਨੂੰ ਹੀ ਮੈਂ ਦੇਣਾ ਪ੍ਰੂਫ, ਕਿਉਂਕਿ ਤੁਸੀਂ ਅੱਜ ਨੈਤਿਕ ਆਧਾਰ ਤੇ ਮੁੱਖ ਮੰਤਰੀ ਹੋ ਪੰਜਾਬ ਦੇ। ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਆ, ਤੁਹਾਨੂੰ ਹੀ ਜ਼ਿਕਰ ਕਰਨਾ ਪਏਗਾ ਉਹਦੇ ਕਰਕੇ। ਅੱਜ ਜੋ ਤੁਹਾਡੇ ਐਮਐਲਏ ਕਰ ਰਹੇ ਆ, ਤੁਹਾਡੇ ਪਰਿਵਾਰ ਬਾਰੇ ਜੋ ਕਹਿ ਰਹੇ ਆ, ਇਹ ਤੁਸੀਂ ਕਲੀਅਰ ਕਰੋ। ਮੈਂ ਨਹੀਂ ਕਹਿ ਸਕਦਾ ਕਿ ਝੂਠ ਸੱਚ ਕੀ ਬੋਲ ਰਿਹਾ, ਇਹ ਤੁਸੀਂ ਦੇਖੋ ਕਿ ਤੁਹਾਡਾ ਐਮਐਲਏ ਬੋਲ ਰਿਹਾ। ਤੇ ਮੈਂ ਉਹ ਐਵੀਡੈਂਸ ਲੈ ਕੇ ਗਿਆ ਸੀ, ਨਾ ਸੀਐਮ ਸਾਹਿਬ ਉੱਥੇ ਆਏ, ਮੈਂ ਉਹਨਾਂ ਦਾ ਵੇਟਿੰਗ ਕਰਕੇ ਫਿਰ ਜਾ ਕੇ ਆਪਣੀ ਗੱਲ ਰੱਖੀ ਤੇ ਉਹ ਆਪਣੇ ਲੋਕਾਂ ਤੱਕ ਇਹ ਜਿਹੜੀ ਦਰਦ ਹੈ ਮੇਰੇ ਲੋਕਾਂ ਦਾ, ਇਹ ਜ਼ਰੂਰ ਮੈਂ ਇੱਕ ਵਾਰ ਇਨਸਾਫ ਦਿਵਾਊਂਗਾ ਆਪਣੇ ਲੋਕਾਂ ਨੂੰ।
ਬਿਲਕੁਲ, ਕਿਉਂਕਿ ਸੀਐਮ ਸਾਹਿਬ ਨੇ ਕੱਲ ਕਿਹਾ ਵੀ ਹੈ ਕਿ ਤੁਸੀਂ ਜਿਹੜਾ ਸਬੂਤ ਪੰਜ ਤਰੀਕ ਨੂੰ ਪੇਸ਼ ਕਰਨੇ ਹੋ, ਅੱਜ ਤੇ ਹੁਣੇ ਹੀ ਪੇਸ਼ ਕਰ ਦਿਓ। ਕਹਿੰਦੇ ਮੈਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਨਹੀਂ, ਕੋਈ ਪਰਵਾਹ ਨਹੀਂ ਹੈ। ਪਰ ਉਹ Pen Drive 'ਚ ਇਹੋ ਜਿਹਾ ਕੀ ਹੈਗਾ ਆ ਜਿਹੜਾ ਲੋਕ ਵੀ ਕਿਉਂਕਿ ਜਾਣਨਾ ਚਾਹੁੰਦੇ ਨੇ, ਇਹ ਸਸਪੈਂਸ ਬਣਿਆ ਹੋਇਆ ਹੈ, ਆਖਿਰ ਹੈ ਕੀ ਉਹ Pen Drive 'ਚ?
Pen Drive ਦੇ ਵਿੱਚ ਜੋ ਵੀ ਇੱਕ ਐਮਐਲਏ ਜੋ ਕਹਿ ਰਿਹਾ ਕਿ ਮੈਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ, ਇਹਨਾਂ ਦੇ ਪਰਿਵਾਰ ਬਾਰੇ ਕੀ ਕਹਿ ਰਿਹਾ, ਉਹ ਸਾਰੇ ਜੋ ਵੀ ਕਾਲੇ ਕਾਰਨਾਮੇ ਆ ਉਹਨਾਂ ਦਾ ਚਿੱਠਾ ਵਿੱਚ ਆ। ਲੱਗ ਜੂਗਾ ਪਤਾ ਕਿ ਡਰੱਗ ਕੌਣ ਚਲਾਉਂਦਾ ਸੀ, ਕੌਣ ਚਲਾਉਂਦਾ ਸੀ ਲਾਟਰੀਆਂ ਦੇ ਸਟਾਲ, ਕਿਉਂਕਿ ਸਾਰੀ ਉਂਗਲੀ ਮੇਰੇ ਤੇ ਚੱਕਦੇ ਸੀ। ਤੇ ਅੱਜ ਸੀਐਮ ਸਾਹਿਬ ਦੱਸਣ ਕਿ ਇਹ ਜਿਹੜੇ ਕਾਰਨਾਮੇ ਕਿਹਦੇ ਆ, ਕਿਹੜਾ ਐਮਐਲਏ ਹਫਤਾ ਲੈਂਦਾ ਰਿਹਾ, ਇਹ ਸਾਰਾ ਕੁਝ ਇਸ Pen Drive ਵਿੱਚ ਆ ਜਾਂਦਾ।
ਮੁੱਦਾ ਕਿਉਂ ਬਣਾਇਆ ਜਾ ਰਿਹਾ? ਖਾਸ ਕਰ ਅਗਰ ਲੋਕ ਸਭਾ ਇਲੈਕਸ਼ਨ 'ਚ ਵੀ ਦੇਖਿਆ ਸੀਗਾ, ਤੁਹਾਡਾ ਤੇ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਜਿਹੜਾ ਚਰਨਜੀਤ ਸਿੰਘ ਚੰਨੀ ਹੁੰਦੇ ਜਿਹੜਾ ਹਰ ਵਾਰ ਲੈਂਦੇ ਸੀਗੇ ਕਿ ਨਸ਼ੇ ਦਾ ਜਿਹੜਾ ਅਗਰ ਮੁੱਦਾ ਹੋਵੇ, ਚਾਹੇ ਲਾਟਰੀ ਦਾ ਹੋਵੇ, ਚਾਹੇ ਅਵੈਧ ਕਾਰੋਬਾਰ ਦਾ, ਹਮੇਸ਼ਾ ਤੁਹਾਡਾ ਨਾਮ ਲੱਗਦਾ ਸੀਗਾ। ਹੁਣ ਆਮ ਆਦਮੀ ਪਾਰਟੀ ਵੀ ਕਹਿਣ ਲੱਗ ਗਈ ਹੈ। ਜਦੋਂ ਤੁਸੀਂ ਵਿਧਾਇਕ ਸੀਗੇ ਆਮ ਆਦਮੀ ਪਾਰਟੀ 'ਚ, ਕਿ ਪਾਰਟੀ ਨੂੰ ਉਦੋਂ ਨਹੀਂ ਨਜ਼ਰ ਆਇਆ? ਕਿਉਂਕਿ ਇਹ ਸਵਾਲ ਅਸੀਂ ਕੀਤੇ ਵੀ ਹੈ ਮੰਤਰੀਆਂ ਨੂੰ।
ਪਾਰਟੀ ਕੋਈ ਨਹੀਂ ਸੁਣਦਾ ਸੀ, ਪਾਰਟੀ ਦਾ ਗੱਲ ਪਹੁੰਚਾਈ ਸੀ। ਇੱਕ ਐਮਪੀ ਛੱਡਣਾ, ਐਮਪੀ ਟਿਕਟ ਮਿਲਣਾ, ਛੱਡ ਕੇ ਜਾਣਾ, ਉਹ ਬਹੁਤ ਵੱਡੀ ਗੱਲ ਸੀ, ਕਿਉਂਕਿ ਇਹਨਾਂ ਨੇ ਸਾਰਿਆਂ ਦਾ ਪਲਾਨ ਸੀ ਕਿ ਸੁਸ਼ੀਲ ਰਿੰਕੂ ਨੂੰ ਟਿਕਟ ਮਿਲ ਗਈ, ਹਰਾਣਾ ਕਿੱਦਾਂ। ਉੱਦਾਂ ਹੀ ਇਸ ਕਰਕੇ ਇੱਕ ਐਮਐਲਏ ਛੱਡ ਕੇ ਗਿਆ, ਇਹ ਨਹੀਂ ਪਤਾ ਕਰਾਇਆ, ਇਹਨਾਂ ਨੇ ਕੋਈ ਇਨਕੁਆਇਰੀ ਨਹੀਂ ਕਰਾਈ। ਇਹ ਸਾਰਾ ਕੁਝ ਕੁਝ ਦੋ ਚਾਰ ਬੰਦਿਆਂ ਦੇ ਹੱਥਾਂ ਦੇ ਵਿੱਚ ਹੈ, ਜਿਹਨੇ ਅੱਜ ਮੇਰੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਪੰਜਾਬ ਦਾ ਟੈਕਸ ਰੂ ਪੈਸਾ ਇਹ ਲੁੱਟ ਲੁੱਟ ਕੇ ਬਾਹਰ ਲੈ ਕੇ ਜਾ ਰਹੇ ਹੈ। ਇਸ ਕਰਕੇ ਅੱਜ ਅਗਰ ਅਰਵਿੰਦ ਕੇਜਰੀਵਾਲ ਲੋਕਾਂ ਨੂੰ ਕਹਿੰਦੇ ਰਹੇ ਹੈ, अगर आपको रिश्वत दे उसका स्टिंग करो, अगर आपका रिश्वत देने की कोशिश करे उसका स्टिंग करो। ਅੱਜ ਮੈਂ ਇਹਨਾਂ ਦੇ ਐਮਐਲਏ ਸਟਿੰਗ ਕੀਤਾ, ਦੇ ਇਨਸਾਫ ਮੈਨੂੰ ਇਨਸਾਫ ਕੋ ਨਹੀਂ ਦੇ ਰਹੇ?
ਉਹ ਸਟਿੰਗ ਦੇ ਵਿੱਚ ਕੀ ਹੈ ਸਰ?
ਆਉਣ ਵਾਲੇ ਸਮੇਂ 'ਚ ਲੱਗ ਜੂਗਾ ਪਤਾ।
ਨਹੀਂ, ਕਿਉਂਕਿ ਲੋਕ ਤਾਂ ਜਾਣਨਾ ਚਾਹੁੰਦੇ ਨਾ, ਲੋਕਾਂ ਲਈ ਸਸਪੈਂਸ ਬਣਿਆ ਹੋਇਆ ਉਹ।
ਪੈਂਸ ਨਹੀਂ ਹੈ ਜੀ, ਇਹ ਉਹ ਸਟਿੰਗ ਹੈ, ਇਹ ਸਾਰਾ ਕੁਝ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਕਾਲੇ ਕਾਰਨਾਮੇ, ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨਾਂ ਦਾ ਚਿਹਰਾ ਬੇਨਕਾਬ
ਇਹ Pen Drive 'ਚ ਕਿਹੜੇ ਕਿਹੜੇ ਚਿਹਰੇ ਨੇ ਇਸ ਤਰ੍ਹਾਂ ਦੇ, ਉਹਨਾਂ ਦੇ ਨਾਮ ਤਾਂ ਦੱਸ, ਕਿਉਂਕਿ ਤੁਸੀਂ ਅਕਸਰ ਦੋ ਤਿੰਨ ਨਾਮ ਤਾਂ ਲੈ ਚੁੱਕੇ ਹੋ।
ਆ ਜਾਊਗਾ ਪਤਾ, ਜਲਦੀ ਆ ਜਾਊਗਾ। ਬਸ ਉਹੀ ਹੈ ਬਸ।
ਪਰ ਇੱਕ ਤੁਸੀਂ ਹੁਣੇ ਐਮਪੀ ਨੂੰ ਕਿਹਾ ਹੈ ਕਿ ਹਰਾਨ ਬਾਰੇ ਜਿਹੜਾ ਇੱਕ ਪਲੈਨਿੰਗ ਹੋਈ ਸੀ, ਇਹ ਕਿਹਨਾਂ ਨੇ ਪਲੈਨਿੰਗ ਕੀਤੀ ਸੀ ਜਿਹੜਾ ਉਹਨਾਂ ਨੂੰ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣਾ ਪਿਆ?
ਇਹ ਵੀ ਇਹੀ ਇਹੀ ਲੋਕ ਹੈ ਜਿਹੜੇ ਇਹ ਕੰਮ ਕਰ ਰਹੇ ਆ, ਇਹੀ ਲੋਕ ਹੈ।
ਕਿਉਂ ਕਿਉਂ ਇਸ ਤਰ੍ਹਾਂ ਦੀ ਪਲੈਨਿੰਗ ਕੀਤੀ? ਕਿਉਂਕਿ
ਸਾਨੂੰ ਕੀ ਪਤਾ, ਇਹ ਪਾਰਟੀ ਪੁੱਛੇ ਨਾ, ਇਹ ਹੁਣ ਆਮ ਆਦਮੀ ਪੁੱਛੇ ਨਾ ਪੁੱਛੇ ਨਾ ਭਗਵੰਤ ਮਾਨ ਪੁੱਛੇ, ਪ੍ਰਧਾਨ ਵੀ ਉਹ ਹੈ ਆਮ ਆਦਮੀ ਦੇ ਤੇ ਸੀਐਮ ਵੀ ਪੰਜਾਬ ਦੇ ਉਹ ਹੈ। ਇਹ ਮੈਂ ਜਵਾਬਦੇਹੀ ਨਹੀਂ ਹੈ। ਇਸ ਕਰਕੇ ਸੀਐਮ ਸਾਹਿਬ ਨੂੰ ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ, ਹਜੇ ਵੀ ਸਮੇਂ ਦਿਓ, ਦੱਸੋ ਮੈਂ ਕਿੱਥੇ ਆਵਾਂ ਜਨਤਾ ਦੇ ਵਿੱਚ, ਮੈਂ ਦੁਬਾਰਾ ਵੀ ਦੇਣ ਨੂੰ ਤਿਆਰ ਹਾਂ।